ਲੋ ਜੀ ਫਰੈਂਡਸ, P S S B ਵੱਲੋਂ ਵੇਟਿੰਗ ਲਿਸਟ ਤੇ ਵੇਟਿੰਗ ਲਿਸਟ ਹੈ ਜਿਹੜੀ ਜਾਰੀ ਕੀਤੀ ਜਾ ਰਹੀ ਹੈ। ਅੱਜ ਹੋਰ ਇੱਕ ਵੇਟਿੰਗ ਲਿਸਟ ਆਈ ਹੈ ਜੀ, clerk cum data entry operator ਦੀ ਆ, ਐਡਵਰਟਾਈਜ਼ਮੈਂਟ ਨੰਬਰ ਤਿੰਨ ਆਫ ਦੋ ਹਜ਼ਾਰ ਬਾਈ ਦੀਆਂ ਨੌਂ ਸੌ ਸਤਾਰਾਂ ਪੋਸਟ ਦੇ ਲਈ ਪਹਿਲੀ ਫਾਈਨਲ ਸੂਚੀ ਹੈ ਜੀ। ਟੋਟਲ ਚੌਵੀ ਕੈਂਡੀਡੇਟ ਨੇ ਇਸ ਲਿਸਟ ਦੇ ਵਿੱਚ ਜਿਨ੍ਹਾਂ ਦੇ ਨਾਮ ਆਏ ਨੇਗੇ, ਤੇ ਲਾਸਟ ਵਾਲਾ ਕਾਲਮ ਦੇ ਵਿੱਚ ਇਹਨਾਂ ਕੈਂਡੀਡੇਟ ਜਿਨ੍ਹਾਂ ਡਿਪਾਰਟਮੈਂਟ ਹੈ ਜਿਹੜਾ ਅਲਾਟ ਕੀਤਾ ਗਿਆ, ਉਹ ਦਰਸਾਇਆ ਗਿਆ। ਕਲੀਅਰ ਹੈ ਜੀ? ਮੇਲ ਫੀਮੇਲ ਕੈਟਾਗਰੀ ਕਿਹੜੀ ਹੈ ਜੀ, ਤੇ ਸਿਲੈਕਸ਼ਨ ਕੈਟਾਗਰੀ ਕਿਹੜੀ ਹੈ, ਮਾਰਕਸ ਕਿੰਨੇ ਨੇ, ਉਹ ਸਾਰੀ ਦੀ ਸਾਰੀ ਡਿਟੇਲ ਹੈ ਜਿਹੜੀ ਦਿੱਤੀ ਹੋਈ ਹੈ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਜਿੰਨਾ ਕੈਂਡੀਡੇਟ ਦਾ ਨਾਮ ਆ ਗਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਹੈ ਜੀ। ਤੇ ਵੇਟਿੰਗ ਲਿਸਟਾਂ ਨੇ ਜਿਹੜੀਆਂ ਆਉਂਦੀਆਂ ਹੀ ਰਹਿਣਗੀਆਂ। ਜਿਹੜੇ ਕੈਂਡੀਡੇਟ ਨਹੀਂ ਜੁਆਇਨ ਕਰ ਰਹੇ, ਠੀਕ ਹੈ ਜੀ, ਉਹ ਪਈਆਂ ਨੇਗੀਆਂ ਕਾਫੀ ਵੇਟਿੰਗ ਲਿਸਟ 'ਚ, ਪਹਿਲਾਂ ਵੀ ਪੋਸਟਸ ਪਈਆਂ ਸੀਗੀਆਂ ਤੇ ਹੋਰ ਅਪਡੇਟ ਵੀ ਲਗਾਤਾਰ ਆਉਂਦੀਆਂ ਹੀ ਰਹਿਣਗੀਆਂ। ਇਸ ਲਈ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਉਹ ਜਿਹੜੀ ਮਿਸ ਨਾ ਹੋਵੇ। ਠੀਕ ਹੈ ਜੀ? ਅੱਜ ਜਿਹੜੀਆਂ ਐਡਵਰਟਾਈਜ਼ ਨੰਬਰ ਪੰਜ ਆਫ ਦੋ ਹਜ਼ਾਰ ਤੇਈ ਅਧੀਨ ਜਿਹੜੀਆਂ ਪੋਸਟਾਂ ਦਾ ਪੇਪਰ ਹੋਣਾ ਹੈ ਜੀ, ਉਹਦੇ ਲਈ ਅਪਡੇਟ ਹੈ ਜਿਹੜੀ ਦੁਬਾਰਾ ਆ ਚੁੱਕੀ ਹੈ। ਕਿਹਾ ਗਿਆ ਵੀ ਜਿਹੜੀ ਐਡਵਰਟਾਈਜ਼ਮੈਂਟ ਨੰਬਰ ਪੰਜ ਆਫ ਦੋ ਹਜ਼ਾਰ ਤੇਈ ਅਧੀਨ ਸੀਨੀਅਰ ਸਹਾਇਕ ਦੀਆਂ ਪੋਸਟਾਂ ਸੀ, ਇੱਕ ਸੌ ਇਕੱਤੀ ਤੋਂ ਲੈ ਕੇ ਉਹਨਾਂ ਨੂੰ ਵਧਾ ਦਿੱਤਾ। ਇਹਦੀ ਫੁੱਲ ਵੀਡੀਓ ਆਪਾਂ ਇੱਕ ਵਾਰ ਪਾ ਚੁੱਕੇ ਹਾਂ, ਉਹ ਤੁਸੀਂ ਉਮੀਦ ਹੈ ਦੇਖ ਲਈ ਹੋਏਗੀ। ਦੋ ਸੌ ਚੁਹੱਤਰ ਪੋਸਟਾਂ ਨੇਗੀਆਂ ਜਿਹੜੀਆਂ ਇਹ ਕਰ ਦਿੱਤੀਆਂ ਗਈਆਂ ਨੇ। ਕਲੀਅਰ ਹੈ ਜੀ? ਇਹਦੀ ਪੂਰੀ ਵੀਡੀਓ ਆਪਾਂ ਆਲਰੇਡੀ ਪਹਿਲਾਂ ਪਾ ਚੁੱਕੇ ਹਾਂ। ਕੁਆਲੀਫਿਕੇਸ਼ਨ ਕ੍ਰਾਈਟੇਰੀਆ ਕੀ ਹੈ, ਉਹਦੀ ਅਲੱਗ ਤੋਂ ਵੀਡੀਓ ਬਣਾ ਦੇਂਗੇ, ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ। ਤੇ ਆਨਲਾਈਨ ਅਪਲਾਈ ਹੋਣਾ ਦੇਖੋ ਹਜੇ ਸ਼ੁਰੂ ਨਹੀਂ ਹੋਇਆ। ਜਦੋਂ ਵੀ ਆਨਲਾਈਨ ਅਪਲਾਈ ਹੋਣਾ ਸ਼ੁਰੂ ਹੁੰਦਾ ਤਾਂ ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਐਡਵਰਟਾਈਜ਼ਮੈਂਟ ਨੰਬਰ ਗਿਆਰਾਂ ਆਫ ਦੋ ਹਜ਼ਾਰ ਤੇਈ ਅਧੀਨ ਆਨਲਾਈਨ ਅਪਲਾਈ ਕਰਨ ਦੇ ਲਈ ਇਹ ਵਾਲਾ ਲਿੰਕ ਹੈ ਜਿਹੜਾ ਓਪਨ ਨਹੀਂ ਹੋ ਰਿਹਾ। ਠੀਕ ਹੈ ਜੀ? ਜਦੋਂ ਵੀ ਓਪਨ ਹੋਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ। ਇਸ ਲਈ ਜੁੜੇ ਰਹੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਇਹਦਾ ਬਟਨ ਦਬਾ ਲੈਣਾ, ਵਾਰ-ਵਾਰ ਕਹਿੰਦੇ ਆ, ਕਿਉਂਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਠੀਕ ਹੈ ਜੀ? ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਤੁਸੀਂ ਫੋਲੋ ਕਰ ਲੈਣੇ। ਹੋਰ ਅਪਡੇਟ ਨਾਲ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.